ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjab Time Channel ਤੇ ਮੈਂ ਗੁਰਪ੍ਰੀਤ ਪੱਕਾ। ਅੱਜ ਪਿੰਡ ਟਹਿਣਾ ਵਿਖੇ ਇੱਕ ਸਲੰਡਰ ਨੂੰ ਅਚਾਨਕ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਟਹਿਣਾ ਦਾ ਇੱਕ ਗਰੀਬ ਪਰਿਵਾਰ ਜੋ ਕਿ ਕਿਸੇ ਰਿਸ਼ਤੇਦਾਰੀ ਵਿੱਚ ਮਿਲਣ ਵਾਸਤੇ ਗਏ ਸੀ, ਤਾਂ ਜਦ ਉਹ ਘਰ ਆਏ ਤਾਂ ਉਹਨਾਂ ਨੇ ਆਪਣਾ ਚੁੱਲ੍ਹੇ ਸਮੇਤ ਸਿਲੰਡਰ ਜਦੋਂ ਬਾਹਰ ਕੱਢ ਕੇ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਤਾਂ ਅਚਾਨਕ ਜਿਹੜਾ ਸਿਲੰਡਰ ਨੂੰ ਭਿਆਨਕ ਅੱਗ ਪੈ ਗਈ, ਜਿਸ ਵਿੱਚ ਘਰ ਵਿੱਚ ਪਏ ਸਮਾਨ, ਵਾਟਰ ਕੂਲਰ, ਪਰਦੇ ਅਤੇ ਹੋਰ ਸਮਾਨ ਜੋ ਸੜ ਗਿਆ, ਤਾਂ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਮੌਕੇ ਤੇ ਪੁੱਜੇ ਮੁਹੱਲਾ ਵਾਸੀਆਂ ਨੇ ਅੱਗ ਤੇ ਕਾਬੂ ਪਾਇਆ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਘਰ ਦੇ ਪਰਿਵਾਰ ਅਤੇ ਮੁਹੱਲਾ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਵਿਸ਼ੇਸ਼ ਰਿਪੋਰਟ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਟਹਿਣਾ ਜੀ, ਜ਼ਿਲ੍ਹਾ ਫਰੀਦਕੋਟ ਜੀ।
ਜੋ ਅੱਗ ਲੱਗੀ ਹੈ, ਕੀ ਕਾਰਨ ਬਣਿਆ ਅੱਗ ਦਾ?
ਸਰ, ਅਸੀਂ ਘਰ ਦੇ ਬਿਮਾਰ ਸੀਗੇ, 4 ਦਿਨ ਤੋਂ ਪਹਿਲਾਂ ਮੈਡੀਕਲ ਦਾਖਲ ਕੀਤੇ ਸੀ। ਅਸੀਂ ਲਾਮ ਗਏ ਹੋਏ ਸੀ। ਜਦੋਂ ਘਰੋਂ ਬਾਹਰ ਅਸੀਂ ਆ ਕੇ ਅੱਜ ਬਾਹਰ ਖੋਲ੍ਹ ਕੇ ਸਿਲੰਡਰ ਬਾਹਰ ਕੱਢਿਆ ਤਾਂ ਅਚਾਨਕ ਇਹਨੂੰ ਅੱਗ ਲੱਗ ਗਈ।
ਤੇ ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਆ ਵਾਟਰ ਕੂਲਰ ਲੱਗ ਗਈ, ਇਹਨੂੰ ਅੱਗ ਲੱਗ ਗਈ, ਇੱਧਰ ਕੋਈ ਹੋਰ ਸਮਾਨ ਪਿਆ ਸੀ ਤਾਂ ਪਰਦੇ ਮੱਚ ਗਏ ਸੀ।
ਕਿੰਨਾ ਕੁ ਨੁਕਸਾਨ ਹੋਊਗਾ ਅੰਦਾਜ਼ਾ?
ਨੁਕਸਾਨ ਥੋੜ੍ਹਾ ਹੀ ਆ, ਇੰਨਾ ਜ਼ਿਆਦਾ ਵੀ ਨਹੀਂ ਗਾ ਜੀ। ਦੇਖੋ, ਇਹ ਜਾਨੀ ਮਾਨੀ ਤਾਂ ਨੁਕਸਾਨ ਤੋਂ ਬਚਤ ਹੋ ਗਈ ਸਰ। ਬਾਕੀ ਸਾਡੇ ਇਹਨਾਂ ਨੇ ਪਿੰਡ ਵਾਲਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ, ਸਾਰਿਆਂ ਨੇ ਇਕੱਠੇ ਹੋ ਕੇ ਅੱਗ ਬੁਝਾਈ ਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਮੰਗ ਹੀ ਹੈ, ਚਲੋ
ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ।
ਨੁਕਸਾਨ ਮੰਨ ਲਾ ਜ਼ਿਆਦਾ ਨੁਕਸਾਨ ਹੋ ਜਾਂਦਾ ਜੀ ਫਿਰ ਤਾਂ ਜੀ।
ਮੇਰੇ ਨਿੱਕੇ ਨਿੱਕੇ ਬੱਚੇ ਆ, ਬੱਚਿਆਂ ਦੀ ਵੀਡੀਓ ਬਣਾ ਲਓ।
ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਤੀ ਸਿੰਘ ਹੈ ਜੀ। ਮੈਂ ਨਾ ਕੰਮ ਤੋਂ ਆ ਰਿਹਾ ਸੀਗਾ ਜੀ ਤੇ ਉਹ ਵੇਖਿਆ ਤੇ ਉਹ ਸਿਲੰਡਰ ਨੂੰ ਅੱਗ ਲੱਗੀ ਹੋਈ ਸੀ ਤੇ ਹਵੜਾ ਦਵੜੀ ਮੱਚੀ ਪਈ ਸੀਗੀ ਤੇ ਅੱਗ ਬੁਝਾ ਰਹੇ ਸੀ ਕਾਫੀ ਮਿੱਟੀ ਵਗੈਰਾ ਪਾ ਕੇ। ਤੇ ਵੀ ਕਹਿਣ ਦਾ ਭਾਵ ਵੀ ਕਾਰਨ ਨਹੀਂ ਪਤਾ ਵੀ ਕਿਵੇਂ ਅੱਗ ਲੱਗੀ ਵੀ। ਊਂ ਇਹਨਾਂ ਦੀ ਵਾਈਫ ਸੀ ਜਿਹੜੀ, ਉਹ ਮੈਡੀਕਲ ਦਾਖਲ ਰਹੀ ਹੈ ਪਹਿਲਾਂ, ਉਹਦਾ ਟ੍ਰੀਟਮੈਂਟ ਚੱਲਦਾ ਸੀਗਾ। ਤੇ ਬੇਨਤੀ ਹੈ ਜੀ, ਇਹਨਾਂ ਦਾ ਨੁਕਸਾਨ ਹੈ, ਜਿਵੇਂ ਕੋਈ ਵਾਟਰ ਕੂਲਰ ਨੂੰ ਅੱਗ ਲੱਗ ਗਈ ਹੈ ਜੀ, ਕੋਈ ਪਰਦੇ ਪੁਰਦੇ ਸੜ ਗਏ ਆ। ਤੇ ਵੀ ਬੇਨਤੀ ਆ ਵੀ ਕੋਈ ਵਿਚਾਰਾ ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ, ਵੀ ਜਿੰਨੀ ਵੀ ਹੋ ਸਕੇ ਵੀ ਇਹਦੀ ਹੈਲਪ ਹੋ ਸਕੇ। ਹਾਂ, ਵੀ ਇਕੱਲਾ ਬੰਦਾ ਕਮਾਉਣ ਵਾਲਾ, ਤਿੰਨ ਚਾਰ ਜਣੇ ਖਾਣ ਵਾਲੇ ਆ। ਤੁਹਾਨੂੰ ਪਤਾ ਦਿਹਾੜੀਦਾਰ ਲੇਬਰ ਕਰਦਾ ਕੋਈ, ਦਿਹਾੜੀਦਾਰ ਬੰਦੇ ਦੀ ਕਿੰਨੀ ਕੁ ਪੂੰਜੀ ਹੁੰਦੀ, ਕਿੰਨੀ ਕੁ ਆਮਦਨ ਹੁੰਦੀ ਆ, ਵੀ ਸਰਕਲ ਮਸਾਂ ਚੱਲਦਾ, ਹਰ ਇੱਕ ਚੀਜ਼ ਮੁੱਲ ਦੀ ਹੈ ਜੀ। ਬਸ ਇਹੀ ਬੇਨਤੀ ਹੈ ਜੀ।
ਹਾਂਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਇਸ ਮਹੱਲੇ ਤੋਂ ਹੀ ਰਹਿੰਦੇ ਜੀ, ਨਾਲ ਹੀ ਆਪਣਾ ਘਰ ਹੈ।
ਜੋ ਅੱਗ ਲੱਗੀ ਹੈ, ਕੀ ਕਾਰਨ ਸੀ ਉਹਦਾ?
ਬਸ ਅਸੀਂ ਆਏ ਸੀਗੇ ਜੀ, ਤੁਰੇ ਆਉਂਦੇ ਸੀ, ਰਸਤੇ ਦੇ ਵਿੱਚੋਂ ਆਇਆ ਸੀਗਾ ਵੀ ਆਪਦਾ ਮੈਡੀਕਲ ਇਹਨਾਂ ਦੇ ਘਰ ਦੀ ਦਾਖਲ ਸੀਗੀ, ਇਹਨਾਂ ਨੇ ਸਿਲੰਡਰ ਰੱਖਿਆ ਵੀ ਆ ਕੇ ਬਸ ਉਹਨੇ 'ਚ ਹੀ ਅੱਗ ਲੱਗ ਗਈ।
ਨਹੀਂ ਤੇ ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਥੋੜ੍ਹਾ ਬਹੁਤਾ ਹੋ ਗਿਆ ਜੀ, ਬਾਅਦ 'ਚੋਂ ਜਾਨੀ ਜਾਨ ਨੁਕਸਾਨ ਬਚਤ ਹੋ ਗਈ।
ਕੀ ਮੰਗ ਕਰਦੇ ਹੋ?
ਮੰਗ ਆਹੀ, ਗਰੀਬ ਬੰਦਾ ਹੀ ਕੋਈ ਉਨੀ ਉਨੀ ਕੀ ਕੋਈ ਹੋਇਆ ਇਹਦਾ ਨੁਕਸਾਨ ਦਿੱਤਾ ਜਾਵੇ ਸਹਾਇਤਾ।